ਕਿ ਜੇ ਤੁਹਾਡੇ ਦੰਦ ਵਿੰਗੇ ਟੇਢੇ ਆ ਤਾਂ ਉਹਨਾਂ ਦਾ ਕੀ ਇਲਾਜ ਹੈ। ਅੱਜ ਕੱਲ੍ਹ ਇੱਕ ਨਵੀਂ ਚੀਜ਼ ਆਈ ਹੈ, ਉਹਨੂੰ dental ਅਲਾਈਨਰ ਕਹਿ ਦਿੰਦੇ ਨੇ। ਇਹ ਵੀ ਦੰਦਾਂ ਨੂੰ ਸਿੱਧਾ ਹੀ ਕਰਦੀ ਹੈ ਬਿਨਾਂ ਤਾਰ ਤੋਂ। ਜਦੋਂ ਤੁਸੀਂ dental ਅਲਾਈਨਰ ਪਵਾ ਲੈਂਦੇ ਹੋ, ਉਹਦੇ 'ਚ ਕੋਈ ਤਾਰ, ਕੋਈ ਚੁੱਭਣ ਵਾਲੀ ਗੱਲ ਨਹੀਂ ਹੈ। ਇੱਕ ਪਲੇਟਾਂ ਹੁੰਦੀਆਂ ਨੇ ਟਰਾਂਸਪੇਰੈਂਟ, ਤੁਸੀਂ ਪਾ ਸਕਦੇ ਹੋ, ਲਾਹ ਸਕਦੇ ਹੋ। ਕਿ ਜੇ ਤਾਰ 1 ਸਾਲ ਲੈਂਦੀ ਹੈ ਦੰਦ ਸਿੱਧੇ ਕਰਨ ਨੂੰ ਜਾਂ 1.5 ਸਾਲ ਲੈਂਦੀ ਹੈ, ਤਾਂ ਇਹ ਤਕਰੀਬਨ ਅੱਧੇ ਜਾਂ ਪੌਣੇ ਟਾਈਮ 'ਚ ਉਹਨੂੰ ਠੀਕ ਕਰ ਦਿੰਦੀ ਹੈ। ਸੋ dental ਅਲਾਈਨਰ ਬਹੁਤ ਬਿਹਤਰ ਚੀਜ਼ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care Patiala ਤੋਂ। ਅੱਜ ਆਪਾਂ ਦੋਸਤੋ ਗੱਲ ਕਰਾਂਗੇ ਕਿ ਜੇ ਤੁਹਾਡੇ ਦੰਦ ਵਿੰਗੇ ਟੇਢੇ ਆ ਤਾਂ ਉਹਨਾਂ ਦਾ ਕੀ ਇਲਾਜ ਹੈ। ਤਾਂ ਉਹਨਾਂ ਨੂੰ ਸਿੱਧਾ ਕਰਨ ਵਾਸਤੇ ਆਪਾਂ ਦੰਦਾਂ ਨੂੰ ਤਾਰ ਪਾ ਸਕਦੇ ਹਾਂ। ਤਾਰ ਪਵਾਉਣ ਦੀ ਜਿਹੜੀ ਸਹੀ ਉਮਰ ਹੈ, ਆਮ ਲੋਕਾਂ ਦੇ ਵਿੱਚ ਅਸੀਂ ਸੁਣਦੇ ਹਾਂ ਤਾਂ ਲੋਕ ਕਹਿੰਦੇ ਨੇ ਕਿ ਜੀ 12 ਜਾਂ 13 ਸਾਲ ਤੋਂ ਬਾਅਦ ਅਸੀਂ ਤਾਰ ਪਵਾਵਾਂਗੇ, ਸਾਨੂੰ ਫਲਾਣੇ ਡਾਕਟਰ ਨੇ ਦੱਸਿਆ। ਇੱਦਾਂ ਦਾ ਕੁਛ ਨਹੀਂ ਹੁੰਦਾ। ਕਈ ਪ੍ਰੋਬਲਮਸ ਦੇ ਵਿੱਚ ਸਾਨੂੰ ਤਾਰ 9 ਜਾਂ 10 ਸਾਲ ਦੀ ਉਮਰ 'ਚ ਵੀ ਪਾਉਣੀ ਪੈਂਦੀ ਹੈ। ਕ੍ਰੋਸ ਬਾਈਟ ਕਹਿੰਦੇ ਨੇ, ਹੇਠਲਾ ਦੰਦ ਅੱਗੇ ਆ ਜਾਂਦਾ, ਉੱਪਰਲਾ ਪਿੱਛੇ ਆ ਜਾਂਦਾ, ਤਾਂ ਲੌਕ ਜਾ ਹੋ ਜਾਂਦਾ, ਜਬਾੜਾ ਗਲਤ ਗਰੋ ਕਰਦਾ ਹੈ, ਹੇਠਲਾ ਜਬਾੜਾ ਜ਼ਿਆਦਾ ਕਰ ਜਾਂਦਾ, ਉੱਪਰਲਾ ਘੱਟ। ਸੋ ਇਹ ਚੀਜ਼ ਆਪਣੇ ਡਾਕਟਰ ਨੂੰ ਤੁਸੀਂ ਦਿਖਾਓ, ਇਸ ਵਹਿਮ ਚੋਂ ਨਿਕਲੋ ਕਿ ਤਾਰ 13 ਸਾਲ ਦੀ ਉਮਰ 'ਚ ਹੀ ਲੱਗੂਗੀ, ਕਈ ਵਾਰੀ ਪਹਿਲਾਂ ਵੀ ਲੱਗਦੀ ਹੈ। ਸੋ ਤਾਰ ਹੈ ਜਿਹੜਾ ਉਹ dental ਬ੍ਰੇਸਿਸ, ਉਹ ਤੁਹਾਡੇ ਪੂਰੇ ਜਬਾੜੇ ਦੇ ਉੱਤੇ ਵੀ ਲੱਗੂਗੀ, ਹੇਠਾਂ ਵੀ ਲੱਗੂਗੀ। ਇੱਕ ਮਹੀਨੇ 'ਚ ਇੱਕ ਵਾਰ ਤੁਸੀਂ ਆਪਣੇ ਡਾਕਟਰ ਕੋਲ ਵਿਜ਼ਿਟ ਕਰਨਾ ਹੈ ਅਤੇ ਕੋਈ ਦਰਦ ਨਹੀਂ ਹੁੰਦਾ, ਡਰਨ ਦੀ ਲੋੜ ਨਹੀਂ ਹੈ। ਅੱਜ ਕੱਲ੍ਹ ਇੱਕ ਨਵੀਂ ਚੀਜ਼ ਆਈ ਹੈ, ਉਹਨੂੰ dental ਅਲਾਈਨਰ ਕਹਿ ਦਿੰਦੇ ਨੇ। ਇਹ ਵੀ ਦੰਦਾਂ ਨੂੰ ਸਿੱਧਾ ਹੀ ਕਰਦੀ ਹੈ ਬਿਨਾਂ ਤਾਰ ਤੋਂ। ਜਦੋਂ ਤੁਸੀਂ dental ਅਲਾਈਨਰ ਪਵਾ ਲੈਂਦੇ ਹੋ, ਉਹਦੇ 'ਚ ਕੋਈ ਤਾਰ, ਕੋਈ ਚੁੱਭਣ ਵਾਲੀ ਗੱਲ ਨਹੀਂ ਹੈ। ਇੱਕ ਪਲੇਟਾਂ ਹੁੰਦੀਆਂ ਨੇ ਟਰਾਂਸਪੇਰੈਂਟ, ਤੁਸੀਂ ਪਾ ਸਕਦੇ ਹੋ, ਲਾਹ ਸਕਦੇ ਹੋ। ਖਾਣਾ ਖਾਣ ਲੱਗੇ ਅਤੇ ਬਰੱਸ਼ ਕਰਨ ਲੱਗੇ ਉਤਾਰਨੀ ਹੁੰਦੀ ਹੈ, ਵੈਸੇ ਤੁਸੀਂ ਪਾ ਕੇ ਰੱਖਣੀ ਹੁੰਦੀ ਹੈ। ਪਰ ਇਹਦਾ ਵੱਡਾ ਫਾਇਦਾ ਜਿਹੜਾ ਹੈ ਉਹ ਇਹ ਹੈ ਕਿ ਜੇ ਤਾਰ 1 ਸਾਲ ਲੈਂਦੀ ਹੈ ਦੰਦ ਸਿੱਧੇ ਕਰਨ ਨੂੰ ਜਾਂ 1.5 ਸਾਲ ਲੈਂਦੀ ਹੈ, ਤਾਂ ਇਹ ਤਕਰੀਬਨ ਅੱਧੇ ਜਾਂ ਪੌਣੇ ਟਾਈਮ 'ਚ ਉਹਨੂੰ ਠੀਕ ਕਰ ਦਿੰਦੀ ਹੈ। ਸੋ dental ਅਲਾਈਨਰਸ ਬਹੁਤ ਬਿਹਤਰ ਚੀਜ਼ ਹੈ, ਇਹਦੇ ਲਈ ਤੁਸੀਂ ਟਰੀਟਮੈਂਟ ਲਈ ਜਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਮੇਰੇ ਨਾਲ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।